ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN. ਕਹਿੰਦੇ ਆ ਕਿ ਹਾਲਾਤੋਂ ਨੇ, ਮਜਬੂਰੀਆਂ ਨੇ, ਦੁੱਖਾਂ ਨੇ, ਪਰੇਸ਼ਾਨੀਆਂ ਨੇ, ਦੁਨੀਆਦਾਰੀ ਨੇ ਖੋ ਦੀ ਚਿਹਰੇ ਕੀ ਰੌਣਕ, ਵਰਨਾ ਜਹਾਂ ਬੈਠਤੇ ਥੇ ਰੌਣਕ ਲਾ ਦਿਆ ਕਰਤੇ ਥੇ। ਕੀ ਇਹ ਸੱਚ ਹੈ? ਨਹੀਂ, ਦੇਖੋ ਤਾਂ ਸਹੀ ਆਪਣੇ ਆਪ ਨੂੰ। ਕਿੱਥੇ ਗਿਆ ਉਹ ਵਕਤ, ਕਿੱਥੇ ਗਏ ਉਹ ਇਨਸਾਨ, ਕਿੱਥੇ ਗਈਆਂ ਉਹ ਰੌਣਕਾਂ, ਕਿੱਥੇ ਗਏ ਉਹ ਇਕੱਠ? ਮਜਬੂਰੀਆਂ ਤੇ ਬਸ ਮਜਬੂਰੀਆਂ ਤੇ ਬਸ ਫਾਇਦੇ ਤੇ ਬਸ ਬਿਜ਼ਨਸ ਤੇ ਬਸ ਦਿਮਾਗ। ਲੌਜਿਕ ਦੀ ਗੱਲ ਕਰਦੇ ਆ ਨਾ ਆਪਾਂ ਹਮੇਸ਼ਾ, ਤੇ ਸੁਣੋ ਲੌਜਿਕ। ਲੌਜਿਕ ਇਹ ਆ ਕਿ ਗ੍ਰਹਿ ਜੋ ਨੇ, ਇਹ ਧਰਤੀ ਇੱਕ ਗ੍ਰਹਿ ਆ ਜਿਸ ਤੇ ਅਸੀਂ ਰਹਿੰਦੇ ਆ। ਇਹ ਦਿਨ ਰਾਤ ਇੱਕ ਖੇਡ ਖੇਡਦੇ ਆ ਜਿਹੜੀ ਅਸੀਂ ਖੇਡ ਰਹੇ ਆ, ਕਦੀ ਸੌਂ ਗਏ, ਕਦੀ ਉੱਠ ਖੜੇ। ਕਿਸੇ ਦੇ ਕਹੇ ਤੇ ਕੁਝ ਬਦਲਣਾ ਨਹੀਂ ਹੈ, ਕਿਸੇ ਦੇ ਕਹੇ ਤੇ ਕੁਝ ਹੋਣਾ ਨਹੀਂ ਹੈ। ਐਦਾਂ ਹੀ ਦੁਨੀਆ ਚੱਲਦੀ ਸੀ। ਮਜਬੂਰੀਆਂ, ਗਰੀਬੀ, ਇਨਸਾਨੀਅਤ, ਦੁੱਖ, ਪਰੇਸ਼ਾਨੀਆਂ ਜਦੋਂ ਤੁਸੀਂ ਨਹੀਂ ਸੀ ਉਦੋਂ ਵੀ ਸੀ ਤੇ ਜਦੋਂ ਤੁਸੀਂ ਹੋ ਉਦੋਂ ਵੀ ਰਹਿਣਗੀਆਂ। ਉਹਨੂੰ ਦੇਖ ਕੇ, ਇਹਨੂੰ ਦੇਖ ਕੇ ਕਲਪੀ ਜਾਣਾ, ਪਿੱਟੀ ਜਾਣਾ, ਕੁਝ ਕਰੀ ਜਾਣਾ, ਕੀ ਨਿਕਲਣਾ ਇਸ ਵਿੱਚੋਂ? ਕੁਝ ਵੀ ਨਹੀਂ। ਬਸ ਮਧਾਣੀ ਪਾਈ ਹੋਈ ਏ ਅਸੀਂ, ਨਿਕਲਦਾ ਕੁਝ ਵੀ ਨਹੀਂ ਪਿਆ। ਕਿਸੇ ਤੇ ਦੁੱਖ ਨੂੰ ਦੁੱਖ ਦੇਖ ਕੇ ਦੁਖੀ ਹੋਣਾ ਇਨਸਾਨੀਅਤ ਹੈ, ਪਰ ਜਿੱਥੇ ਕੁਝ ਕਰ ਨਹੀਂ ਸਕਦੇ ਉੱਥੇ ਨਮੋਸ਼ ਹੋ ਕੇ ਬੈਠ ਜਾਣਾ, ਮੂੰਹ ਬਣਾ ਕੇ ਬਹਿਣਾ, ਆਪਣਾ ਟਾਈਮ ਵਕਤ ਖਰਾਬ ਕਰਨਾ, ਕਿੱਧਰ ਦੀ ਸਮਝਦਾਰੀ ਹੈ ਦੱਸੋ? ਨਹੀਂ, ਅਸਲ ਦੇ ਵਿੱਚ ਤੁਸੀਂ ਕੁਝ, ਅਸੀਂ ਕੁਝ ਨਹੀਂ ਕਰ ਸਕਦੇ। ਤੁਸੀਂ ਕਿਉਂ, ਕੋਈ ਵੀ ਕੁਝ ਨਹੀਂ ਕਰ ਸਕਦਾ। ਕਿਹਨੇ ਕੁਝ ਕੀਤਾ ਹੈ? ਜਰਾ ਦੇਖੋ ਤਾਂ ਝਾਤੀ ਮਾਰ ਕੇ, ਕੌਣ ਕੌਣ ਚਲੇ ਗਏ, ਆਪਾਂ ਵੀ ਚਲੇ ਜਾਣਾ ਸਭ ਨੇ। ਵਕਤ ਕੱਢਣ ਆਏ ਆ, ਖੇਡ ਰਹੇ ਆ ਇਹ ਗ੍ਰਹਿਾਂ ਦੇ ਚੱਕਰ ਵਿੱਚ, ਜਿਹਨੂੰ ਅਸੀਂ ਕੁਦਰਤ ਕਹਿੰਦੇ ਆ। ਕਿੰਨੀ ਵੱਡੀ ਪਦਵੀ ਦਿੱਤੀ ਗਈ ਹੈ ਪਵਨ ਨੂੰ, ਹਵਾ ਨੂੰ। ਕਿੰਨੀ ਵੱਡੀ ਪਦਵੀ ਦਿੱਤੀ ਗਈ ਹੈ। ਕਿਉਂ ਦਿੱਤੀ ਗਈ ਹੈ? ਕਿਉਂਕਿ ਸਾਹਾਂ ਦੀ ਲੜੀ ਚੱਲਦੀ ਹਵਾ ਨਾਲ ਹੈ। ਆਕਸੀਜਨ ਨਹੀਂ ਹੈ, ਹਵਾ ਨਹੀਂ ਹੈ, ਸਾਹ ਨਹੀਂ ਹੈਗੇ ਤੇ ਅਸੀਂ ਹੀ ਖਤਮ ਆ, ਤੇ ਫਿਰ ਉਸ ਤੋਂ ਉੱਤੇ ਕੀ ਹੈ? ਉਸ ਤੋਂ ਬਾਅਦ ਪਦਵੀ ਦਿੱਤੀ ਗਈ ਹੈ ਸਭ ਤੋਂ ਵੱਡੀ ਪਾਣੀ ਨੂੰ। ਪੰਜ ਤੱਤਵ ਦਾ ਬਣਿਆ ਇਹ ਸਰੀਰ, ਪੰਜ ਤੱਤਵ ਦੀ ਬਣੀ ਹੈ ਧਰਤੀ, ਤੇ ਸਾਰੇ ਗ੍ਰਹਿਾਂ ਨਾਲ ਮਾਇਨੇ ਰੱਖਦੇ ਆ। ਪਵਨ, ਹਵਾ, ਗੁਰੂ, ਬ੍ਰਹਿਸਪਤ, ਸ਼ੁੱਧ ਹਵਾ ਬ੍ਰਹਿਸਪਤ, ਪਾਣੀ ਸੱਤਰ ਪਰਸੈਂਟ ਸਰੀਰ 'ਚ, ਸੱਤਰ ਪਰਸੈਂਟ ਦੁਨੀਆ 'ਚ, ਚੰਦਰਮਾ, ਮਾਤਾ, ਮਾਂ ਧਰਤੀ, ਮਾਂ ਦੀ ਗੋਦ 'ਚ ਬੈਠੇ ਆ। ਅਸੀਂ ਵੀ ਮਾਂ ਦੀ ਗੋਦ 'ਚ ਜਨਮ, ਹਰ ਕੋਈ ਆਪਣੀ ਮਾਂ ਦੇ ਪੇਟ 'ਚੋਂ ਹੀ ਜਨਮ ਲੈਂਦਾ ਹੈ।
ਮਾਤਾ ਹੈ ਧਰਤੀ। ਜੇ ਤੇ ਅਸੀਂ ਧਰਤੀ ਦੇ ਫਲ ਨੂੰ ਨਾ ਸਮਝੇ, ਜੇ ਅਸੀਂ ਧਰਤੀ ਨੂੰ ਸਾੜੀ ਗਏ, ਜੇ ਅਸੀਂ ਧਰਤੀ ਤੋਂ ਚੀਜ਼ਾਂ ਖਰਾਬ ਕਰੀ ਗਏ, ਜਿੱਥੇ ਬੈਠੇ ਆ ਉਹਨੂੰ ਹੀ ਮੁੱਕੀਆਂ ਮਾਰੀ ਗਏ, ਜਿੱਥੇ ਬੈਠੇ ਆ ਉਹਨੂੰ ਹੀ ਅੱਗ ਲਾਈ ਗਏ, ਜਿੱਥੇ ਬੈਠੇ ਆ ਉਹਨੂੰ ਹੀ ਖਰਾਬ ਕਰੀ ਗਏ, ਜ਼ਖਮ ਦੇਈ ਗਏ ਉਹਨੂੰ, ਤਾਂ ਕਾਹਦਾ ਸੁੱਖ? ਮਾਂ ਦਾ ਸੁੱਖ ਤੇ ਖਤਮ। ਦਿਨ ਤੇ ਰਾਤ, ਦਿਨ ਸੂਰਜ, ਰਾਤ ਸ਼ਨੀ, ਸਾਰਾ ਜੱਗ ਇਹਨਾਂ ਚੀਜ਼ਾਂ 'ਚ ਖੇਲ ਰਿਹਾ ਹੈ। ਪਰ ਸਭ ਤੋਂ ਵੱਡੀ ਗੱਲ ਕੀ ਹੈ? ਕੁਦਰਤ ਨੂੰ ਆਪਣੇ ਅੰਦਰ ਸਮਾ ਕੇ ਆਪਣੀ ਅਹਿਮੀਅਤ ਨੂੰ ਸਮਝਣਾ। ਇਹ ਕੋਈ ਬਾਬਿਆਂ ਵਾਲੀ ਗੱਲ ਨਹੀਂ ਹੈ, ਦੁਨੀਆਦਾਰੀ ਦੀ ਗੱਲ ਹੈ, ਗ੍ਰਹਿਸਤੀ ਦੀ ਗੱਲ ਹੈ, ਇਹ ਸੱਚਾਈ ਆ। ਅਸੀਂ ਜਦੋਂ ਆਪਣੇ ਆਪ ਨੂੰ ਸਮਝ ਗਏ, ਅਸੀਂ ਸਿਰਫ ਤੇ ਸਿਰਫ ਸਿਰਫ ਤੇ ਸਿਰਫ, ਮੈਂ ਇਹ ਨਹੀਂ ਕਹਿੰਦੀ ਕਿ ਸਿਰਫ ਆਪਣੇ ਬਾਰੇ ਸੋਚੋ, ਸਿਰਫ ਆਪ ਰਹੋ, ਸਿਰਫ ਆਪ, ਪਰ ਸੱਚ ਹੈ ਕਿ ਸਭ ਤੋਂ ਪਹਿਲਾਂ ਆਪਣਾ ਅੱਗਾ ਸਵਾਰਨਾ ਚਾਹੀਦਾ ਹੈ। ਪਿੱਛੇ ਮੁੜ ਮੁੜ ਕੇ ਦੇਖਣ ਨਾਲ ਦੁੱਖ ਤੇ ਪਰੇਸ਼ਾਨੀਆਂ ਤੇ ਰਸਤਾ ਖਾਲੀ ਨਜ਼ਰ ਆਉਂਦਾ ਹੈ। ਅੱਗੇ ਛਾਲਾਂ ਮਾਰਨ ਦੇ ਨਾਲ ਵਕਤ ਨੂੰ ਤੁਸੀਂ ਫੜ ਫੜ ਕੇ ਨਹੀਂ ਧੱਕ ਸਕਦੇ। ਕਿਸਮਤ ਤੇ ਕਰਮ ਤੋਂ ਜ਼ਿਆਦਾ ਨਹੀਂ ਮਿਲਣਾ, ਪਰ ਫ੍ਰੀ ਦੀ ਖਾਣ ਦੀ ਆਦਤ ਤੇ ਫ੍ਰੀ ਆਪਣੇ ਕਰਮ ਨੂੰ ਖਰਾਬ ਕਰਨ ਦੀ ਆਦਤ ਸਾਨੂੰ ਬੇਵਕੂਫੀਆਂ ਕਰਾਉਂਦੀ ਹੈ ਤੇ ਸਾਡੇ ਸਟਾਰ ਨੂੰ ਖਰਾਬ ਕਰਦੀ ਹੈ। ਆਕਾਸ਼ ਦਾ ਖਾਲੀਪਣ ਬੁੱਧ ਦਾ ਹੈ। ਜਿੱਥੇ ਕੁਛ ਨਹੀਂ ਹੈ ਉੱਥੇ ਬੁੱਧ ਹੈ, ਜਿੱਥੇ ਕੁਛ ਨਹੀਂ ਹੈ ਉੱਥੇ ਬ੍ਰਹਿਸਪਤ ਹੈ। ਹਵਾ ਤਾਂ ਹੈ ਨਾ, ਤੇ ਜਿੱਥੇ ਖਾਲੀ ਹੈ ਕੁਛ ਨਜ਼ਰ ਨਹੀਂ ਆਉਂਦਾ ਉਹ ਬੁੱਧ ਹੈ। ਸਹੀ ਹੈ? ਇਹੀ ਕੁਦਰਤ ਦੇ ਰੰਗ ਨੇ, ਇਹੀ ਲੌਜੀਕ ਹੈ, ਇਹਦੇ ਵਿੱਚ ਅਸੀਂ ਚੱਲਣੇ। ਅਸੀਂ ਅੱਜ ਸਮਝੋ, ਕੱਲ੍ਹ ਪਰਸੋਂ ਸਮਝੋ, ਪਰਸੋਂ ਇੱਥੇ ਆ ਹੋ ਜਾਊਗਾ, ਆ ਕਰਨ ਨਾਲ ਆ ਹੋ ਜਾਊਗਾ, ਆ ਕਰਨ ਨਾਲ, ਕਰਮ ਅਨੁਸਾਰ ਹੀ, ਤੁਹਾਡੀ ਨੀਅਤ ਅਨੁਸਾਰ ਹੀ ਹਰ ਚੀਜ਼ ਹੋਣੀ ਹੈ। ਬਸ ਸਿਰਫ ਅਸੀਂ ਇਹ ਸਮਝਣਾ ਹੈ ਕਿ ਅਸੀਂ ਕੀ ਆ। ਬਸ ਕੀ ਅਸੀਂ ਧਰਤੀ ਹਾਂ, ਕੀ ਅਸੀਂ ਆਕਾਸ਼ ਹਾਂ, ਕੀ ਅਸੀਂ ਪਾਣੀ ਹਾਂ, ਕੀ ਸਾਡਾ ਜਲ ਨਾਲ ਸੰਬੰਧ ਹੈ, ਕੀ ਅਸੀਂ ਸ਼ਨੀ ਨਾਲ ਸੰਬੰਧ ਰੱਖਦੇ ਹਾਂ, ਕੀ ਅਸੀਂ ਰਾਤ ਦੇ ਕਾਰਕ ਹਾਂ ਕਿ ਦਿਨ ਦੇ ਕਾਰਕ ਹਾਂ। ਜੋਤਿਸ਼ ਸਿਰਫ ਤੁਹਾਨੂੰ ਸਮਝਾਉਂਦੀ ਹੈ, ਸਿਰਫ ਤੁਹਾਨੂੰ ਤੁਹਾਡੀ ਅਹਿਮੀਅਤ ਦਿਖਾਉਂਦੀ ਹੈ, ਸਿਰਫ ਤੁਹਾਨੂੰ ਉਸ ਰਸਤੇ ਤੇ ਚੱਲਣ ਲਈ ਕਹਿੰਦੀ ਹੈ ਜੋ ਕੁਦਰਤ ਨੇ ਤੁਹਾਡੇ ਲਈ ਚੁਣਿਆ ਹੈ। ਸਮਝਦਾਰ ਹੋ ਤੁਸੀਂ, ਸਮਝ ਗਏ ਹੋਵੋਗੇ। ਠੀਕ। ਤੇ ਪਹਿਲਾਂ ਕਹਿੰਦੇ ਸੀ ਕਿ ਹਾਲਾਤਾਂ ਨੇ ਚਿਹਰਿਆਂ ਨੂੰ, ਰੌਣਕ ਨੂੰ ਖਰਾਬ ਕਰਤਾ, ਜਿੱਦਾਂ ਆਪਾਂ ਸ਼ੇਰ ਹੈ, ਪਰ ਮੈਨੂੰ ਨਹੀਂ ਲੱਗਦਾ ਕਿ ਅੱਜ ਕੱਲ੍ਹ ਤਾਂ ਜੰਮਦੇ ਬੱਚਿਆਂ ਦੇ ਚਿਹਰੇ ਤੇ ਤਿਊੜੀਆਂ ਨੇ, ਟੈਨਸ਼ਨਾਂ ਨੇ, ਮਰਗੇ ਮਰਗੇ ਹੋਈ ਪਈ ਆ, ਨਹੀਂ ਮਿਲਿਆ ਤਾਂ ਹੋ ਗਿਆ, ਪਰੇਸ਼ਾਨ ਆ ਜੀ ਅਸੀਂ ਤੇ ਪਰੇਸ਼ਾਨ ਆ ਜੀ ਅਸੀਂ ਤੇ ਦੁਖੀ ਆ। ਮੈਨੂੰ ਸਮਝ ਨਹੀਂ ਆਉਂਦਾ ਕਿ ਬਚਪਨ 'ਚ ਪਰੇਸ਼ਾਨੀ ਨਾਂ ਦਾ ਸ਼ਬਦ ਵੀ ਹੁੰਦਾ ਸੀ ਕਿਸੇ ਕੋਲ, ਟੈਨਸ਼ਨ ਕੀ ਹੁੰਦੀ ਹੈ, ਕਮਾਈ ਕੀ ਹੁੰਦੀ ਹੈ, ਦੁੱਖ ਕੀ ਹੁੰਦੇ ਆ, ਸਿਰ ਦੁਖਣਾ ਕੀ ਹੁੰਦਾ ਹੈ, ਲੱਤਾਂ ਦੁਖਣੀਆਂ ਕੀ ਹੁੰਦੀਆਂ ਨੇ। ਮੈਨੂੰ ਨਹੀਂ ਲੱਗਦਾ ਕਿ ਪਹਿਲਾਂ ਬਚਪਨ 'ਚ ਕਿਸੇ ਨੂੰ ਪਤਾ ਵੀ ਹੁੰਦਾ ਹੋਵੇਗਾ, ਪਰ ਅੱਜ ਕੱਲ੍ਹ ਤੁਸੀਂ ਦੇਖੋ ਸਾਡੇ ਨਾਲ ਰੋਜ਼ ਬੀਤਦੀ ਹੈ, ਆਪਾਂ ਦੇਖਦੇ ਹੀ ਹਾਂ, ਕਹਿਣ ਦੀ ਕੀ ਜ਼ਰੂਰਤ ਪਈ ਨਹੀਂ, ਅਸੀਂ ਹੋਈ ਹਾਂ ਜ਼ਿੰਮੇਦਾਰ, ਕੋਈ ਨਹੀਂ ਹੈ। ਚਲੋ ਇੱਕ ਜਨਮ ਪੱਤਰੀ ਤੇ ਅੱਜ ਆਪਾਂ ਚਰਚਾ ਕਰਾਂਗੇ। ਇੱਕ ਦੋ ਦਿਨ ਬਾਅਦ ਮੈਂ ਇੱਕ ਜਨਮ ਪੱਤਰੀ ਤੇ ਚਰਚਾ ਕਰਦੀ ਹਾਂ। ਕੁਛ ਨਾਰਾਜ਼ ਹੋ ਜਾਂਦੇ ਆ, ਠੀਕ ਹੈ, ਓਕੇ, ਹੋ ਸਕਦਾ ਉਹਨਾਂ ਦੀ ਵਾਰੀ ਕੁਦਰਤ ਅਨੁਸਾਰ ਹੀ ਆਉਣੀ ਹੈ। ਮੈਂ ਕਿਹਾ ਨਾ, ਸਾਡਾ ਕੰਮ ਸਿਰਫ ਕਰਮ ਕਰਨਾ, ਮੇਰੀ ਕੋਈ ਕਿਸੇ ਨਾਲ ਦੁਸ਼ਮਣੀ ਥੋੜ੍ਹਾ ਹੀ ਹੈ। ਮੇਰੇ ਲਈ ਤਾਂ ਤੁਸੀਂ ਸਾਰੇ ਹੀ ਬਹੁਤ ਹੀ ਅੱਛੇ ਹੋ, ਬਹੁਤ ਹੀ ਅੱਛੇ ਹੋ। ਪੰਦਰਾਂ ਮਈ ਵੀਹ ਸੌ ਚੌਵੀ ਦਿਨ ਬੁੱਧਵਾਰ ਦਾ, ਅਸ਼ਟਮੀ ਤਿਥੀ ਹੈ ਤੇ ਅਸ਼ਟਮੀ ਤਿਥੀ ਤੇ ਅਸ਼ਲੇਸ਼ਾ ਨਕਸ਼ਤਰ ਚੱਲ ਰਿਹਾ, ਬ੍ਰਿਧੀ ਯੋਗ ਰਾਗ ਚੱਲ ਰਿਹਾ। ਅੱਜ ਬੁੱਧਵਾਰ ਵਾਲੇ ਦਿਨ ਭਦਰਾ ਜੋ ਹੈ ਪੰਜ ਵੱਜ ਕੇ ਬਾਈ ਮਿੰਟ ਤੱਕ ਰਹੇਗੀ। ਗੁਰੂ ਅੱਜ ਕ੍ਰਿਤਿਕਾ ਨਕਸ਼ਤਰ 'ਚ ਜਾ ਰਿਹਾ। ਕ੍ਰਿਤਿਕਾ ਨਕਸ਼ਤਰ ਸੂਰਜ ਦਾ ਨਕਸ਼ਤਰ ਹੈ ਤੇ ਇਸ ਮੁਤਾਬਕ ਕ੍ਰਿਤਿਕਾ ਨਕਸ਼ਤਰ ਦਾ ਕੀ ਪ੍ਰਭਾਵ ਪਵੇਗਾ। ਤੇ ਅਸ਼ਟਮੀ ਤਿਥੀ ਨੂੰ ਦੁਰਗਾ ਅਸ਼ਟਮੀ ਤਿਥੀ ਵੀ ਕਿਹਾ ਜਾਂਦਾ ਹੈ। ਗੰਢਮੂਲ ਆਪਾਂ ਤੁਹਾਨੂੰ ਦੱਸ ਹੀ ਦਿੱਤਾ, ਰਾਹੂ ਕਾਲ ਦਾ ਟਾਈਮ ਵੀ ਦੱਸ ਦਿੰਦੇ ਆ। ਅੱਜ ਬੁੱਧਵਾਰ ਵਾਲੇ ਦਿਨ ਰਾਹੂ ਕਾਲ ਦਾ ਟਾਈਮ ਤਕਰੀਬਨ ਰਹੇਗਾ ਜੀ ਡੇਢ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ। ਓਕੇ, ਚਲੋ ਹੁਣ ਆਪਾਂ ਜਾਣਦੇ ਹਾਂ ਸੂਰਜ ਦਾ, ਬ੍ਰਹਿਸਪਤ ਦਾ ਸੂਰਜ ਦੇ ਨਕਸ਼ਤਰ 'ਚ ਜਾਣਾ, ਸ਼ੁੱਕਰ ਦੇ ਘਰ 'ਚ ਬਹਿਣਾ, ਸੂਰਜ ਨਾਲ ਜੁਤੀ ਬਣਾ ਕੇ। ਵੈਸੇ ਆਪਾਂ ਤੁਹਾਨੂੰ ਸੰਗਰਾਂਦ ਦੀ ਵੀਡੀਓ ਪਾ ਚੁੱਕੇ ਹਾਂ ਕਿ ਸੂਰਜ ਬ੍ਰਿਖ ਰਾਸ਼ੀ ਵਿੱਚ ਚਲੇ ਗਏ ਆ। ਜਿਨ੍ਹਾਂ ਨੇ ਵੀ ਮਤਲਬ ਥੋੜਾ ਕੋਈ ਉਪਾਅ ਕਰਨਾ ਜਾਂ ਸੂਰਜ ਦਾ ਸ਼ੁੱਕਰ ਦੇ ਘਰ 'ਚ ਬੈਠਣ 'ਚ ਕੁਝ ਪਰੇਸ਼ਾਨੀ ਆ ਰਹੀ ਹੈ ਤਾਂ ਉਹ ਜ਼ਰੂਰ ਦੇਖਣ, ਹਨਾ, ਸੁਣ ਲੈਣ। ਮਤਲਬ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਤਕਰੀਬਨ ਸੂਰਜ ਤੇ ਗੁਰੂ ਦੀ ਜੁਤੀ ਵੀ ਹੈ ਤੇ ਗੁਰੂ ਜੋ ਹੈ ਸੂਰਜ ਦੇ ਨਕਸ਼ਤਰ 'ਚ ਜਾ ਰਿਹਾ ਤਾਂ ਬਹੁਤ ਹੀ ਅੱਛਾ ਹੈ ਸੂਰਜ ਨਾਲ ਜੁਤੀ ਬਣਾ ਕੇ। ਇਹ ਠੀਕ ਹੈ, ਧਨ ਵੱਲੋਂ ਥੋੜੇ ਤੁਸੀਂ ਪਰੇਸ਼ਾਨ ਹੋਣ ਵਾਲੇ ਹੋ, ਪੈਸੇ ਥੋੜੇ ਖਰਚੇ ਜ਼ਿਆਦਾ ਹੋਣ ਵਾਲੇ ਆ, ਲక్ష్ਮੀ ਦਾ ਧੂੰਆਂ ਨਿਕਲਣ ਵਾਲਾ ਹੈ, ਥੋੜੀ ਸਹੁਰਿਆਂ ਨਾਲ ਪਰੇਸ਼ਾਨੀ ਹੋ ਸਕਦੀ ਆ, ਸਹੁਰੇ ਪੱਖ ਤੋਂ ਕੋਈ ਪਰੇਸ਼ਾਨੀ ਆ ਸਕਦੀ ਆ, ਪਰ ਵਿਦਿਆਰਥੀਆਂ ਲਈ, ਪੜ੍ਹਾਈ ਲਈ, ਅੱਗੇ ਸਟੱਡੀ ਲਈ, ਵਿਦੇਸ਼ ਜਾਣ ਲਈ ਇਹ ਗੁਰੂ ਦਾ ਸੂਰਜ ਦੇ ਨਕਸ਼ਤਰ 'ਚ ਬੈਠਣਾ ਕਿਸੇ ਟੈਸਟ ਦੀ ਤਿਆਰੀ ਲਈ ਬਹੁਤ ਹੀ ਸ਼ੁਭ ਹੈ। ਮਿਹਨਤ ਕਰੋ ਦੱਬ ਕੇ, ਇਹ ਨਕਸ਼ਤਰ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਦੇਣ ਵਾਲਾ ਹੈ। ਠੀਕ, ਚਨੇ ਦੀ ਦਾਲ, ਪੀਲੀ ਦਾਲ ਕਦੇ-ਕਦੇ ਧਾਰਮਿਕ ਸਥਾਨ ਤੇ ਰੱਖਦੇ ਰਹੋ। ਟੌਰਸ ਵ੍ਰਿਖ ਰਾਸ਼ੀ ਵਾਲਿਆਂ ਦੇ ਲਈ ਗੁਰੂ ਦਾ ਸੂਰਜ ਦੇ ਨਕਸ਼ਤਰ 'ਚ ਜਾਣਾ ਸ਼ੁਭ ਨਹੀਂ ਹੈ। ਵਾਧੂ ਖੱਜਲ ਖਵਾਰੀ ਤੁਹਾਨੂੰ ਕੱਲ ਤੋਂ ਹੀ ਸ਼ੁਰੂ ਹੋਗੀ ਜਾਂ ਅੱਜ ਤੋਂ ਸ਼ੁਰੂ ਹੋ ਜਾਏਗੀ। ਅਜੀਬ ਜੀ ਬੇਚੈਨੀ ਤੇ ਪਰੇਸ਼ਾਨੀ ਤੇ ਨੁਕਸਾਨ ਹੋਣ ਦਾ ਡਰ ਭੈ ਤੁਹਾਡੇ ਦਿਮਾਗ ਤੇ ਬਣਨ ਵਾਲਾ ਹੈ। ਇੱਕ ਤੇ ਸੂਰਜ ਦੇ ਪ੍ਰਕਾਸ਼ ਨੂੰ ਸਹਿਣਾ ਔਖਾ ਤੇ ਉੱਪਰ ਜੀ ਜੋ ਗੁਰੂ ਹੈ ਉਹ ਵੀ ਸੂਰਜ ਦੇ ਨਕਸ਼ਤਰ 'ਚ, ਦੋਨੋਂ ਹੀ ਅਗਨੀ ਤੱਤਵ ਗ੍ਰਹਿ। ਤਾਂ ਸਿਹਤ ਸੰਭਾਲੋ, ਬੀਪੀ ਵੱਧ ਘੱਟ ਜਾਏਗਾ ਜਾਂ ਪਰੇਸ਼ਾਨੀ ਆ ਜਾਏਗੀ। ਹਾਂ, ਥੋੜੀ ਮੈਡੀਟੇਸ਼ਨ ਕਰਨ ਦੇ ਨਾਲ ਤੇ ਸੂਰਜ ਨੂੰ ਸ਼ਾਂਤ ਕਰਨ ਦੇ ਲਈ ਸਵੇਰੇ ਉੱਠ ਕੇ ਸੂਰਜ ਦੇ ਦਰਸ਼ਨ ਕਰਨ ਨਾਲ, ਗਾਇਤਰੀ ਮੰਤਰ ਪੜ੍ਹਨ ਨਾਲ, ਪਿਤਾ ਦੇ ਪੈਰੀਂ ਹੱਥ ਲਗਾਉਣ ਨਾਲ, ਉਹਨਾਂ ਦਾ ਆਸ਼ੀਰਵਾਦ ਲੈਣ ਨਾਲ ਗੁਰੂ ਸ਼ਾਂਤ ਰਹੇਗਾ, ਬਲੈਸਿੰਗ ਦਿੰਦਾ ਰਹੇਗਾ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਦੇਖਿਆ ਜਾਵੇ ਤਾਂ ਸੂਰਜ ਤੁਹਾਡੇ ਪਰਾਕਰਮ ਸਥਾਨ ਦਾ ਮਾਲਕ, ਬ੍ਰਹਿਸਪਤ ਤੁਹਾਡੇ ਸੁੱਖ ਤੇ ਸੱਤਵੇਂ ਖਾਨੇ ਦਾ ਮਾਲਕ, ਜੋ ਗਿਆ ਸੂਰਜ ਦੇ ਨਕਸ਼ਤਰ 'ਚ ਤਾਂ ਵਧੀਆ। ਛੋਟੇ ਵੱਡੇ ਭਾਈ ਭੈਣ ਦੀ ਵਿਦੇਸ਼ ਯਾਤਰਾ ਹੁਣ ਹੋਣ ਵਾਲੀ ਆ, ਉਹਨਾਂ ਦੇ ਪੇਪਰ ਆਉਣ ਵਾਲੇ ਆ ਤੇ ਤੁਹਾਡੀ ਆਪਣੀ ਐਨਰਜੀ ਬਹੁਤ ਅੱਛੀ ਹੋਣ ਵਾਲੀ ਆ। ਹਾਂ, ਗੁੱਸਾ ਥੋੜਾ ਜ਼ਿਆਦਾ ਆ ਰਿਹਾ ਤੁਹਾਨੂੰ ਅੱਜ ਕੱਲ, ਪਰ ਹਿੰਮਤ ਕਰਕੇ ਕੀਤੇ ਕੰਮ ਤੁਹਾਡੇ ਸਕਸੈਸ ਦੇਣ ਵਾਲੇ ਆ। ਆਪਣੀ ਪਾਵਰ ਨੂੰ ਸਮਝ ਕੇ ਆਪਣੇ ਆਪ ਆਪਣੇ ਹੱਥੀਂ ਆਪਣਾ ਹੀ ਕੰਮ ਕਰੋਗੇ ਜਾਂ ਆਪਣੇ ਕੰਮ ਦੂਜੇ ਤੇ ਨਹੀਂ ਛੱਡੋਗੇ ਤਾਂ ਸਮਝੋ ਇਹ ਗੁਰੂ ਸੂਰਜ ਦੇ ਨਕਸ਼ਤਰ ਵਿੱਚ ਸ਼ੁਭ ਫਲ ਦੇਵੇਗਾ। ਵੱਡੇ ਭਾਈ ਭੈਣ ਦਾ ਸਾਥ ਐਨਰਜੀ ਨੂੰ ਵਧਾਏਗਾ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਗੁਰੂ ਦਾ ਸੂਰਜ ਦੇ ਨਕਸ਼ਤਰ 'ਚ ਬੈਠਣਾ ਬਹੁਤ ਹੀ ਸ਼ੁਭ, ਵਿਦੇਸ਼ ਯਾਤਰਾ ਲਈ ਚੰਗਾ, ਕੰਮ ਕਾਰ ਲਈ ਚੰਗਾ, ਵਿਆਹ ਲਈ ਚੰਗਾ ਤੇ ਪਿਤਾ ਦੀ ਸਿਹਤ ਜੋ ਖਰਾਬ ਹੋ ਰਹੀ ਸੀ ਉਹਦੇ ਲਈ ਵੀ ਚੰਗਾ। ਹੁਣ ਤੁਹਾਨੂੰ ਸਹੀ ਹੋਣੀ ਸ਼ੁਰੂ ਹੋ ਜਾਏਗੀ, ਰਿਜ਼ਲਟ ਅੱਛੇ ਮਿਲਣੇ ਸ਼ੁਰੂ ਹੋ ਜਾਣਗੇ, ਤਾਂ ਤੁਹਾਡੇ ਲਈ ਤਾਂ ਸ਼ੁਭ ਹੀ ਹੈ, ਕੋਈ ਜ਼ਿਆਦਾ ਨਹੀਂ ਨੁਕਸਾਨ। ਫਿਰ ਵੀ ਤੁਸੀਂ ਜਿੱਦਾਂ ਜੌਂ ਕਦੇ-ਕਦੇ ਜਲ ਪ੍ਰਵਾਹ ਕਰ ਸਕਦੇ ਹੋ ਰਾਹੂ ਸ਼ਾਂਤ ਦੇ ਲਈ, ਠੀਕ ਹੈ, ਜੋ ਕਿ ਤੁਹਾਡੀ ਕਿਸਮਤ ਸਥਾਨ ਵਿੱਚ ਕਾਫੀ ਅੜਚਣਾ ਪਾ ਰਿਹਾ ਹੈ। ਲਿਓ ਸਿੰਘ ਰਾਸ਼ੀ ਵਾਲੇ, ਸਿੰਘ ਰਾਸ਼ੀ ਵਾਲਿਆਂ ਦੇ ਲਈ ਬ੍ਰਹਿਸਪਤ ਦਾ ਸੂਰਜ ਦੇ ਨਕਸ਼ਤਰ 'ਚ ਬੈਠਣਾ ਤੁਹਾਨੂੰ ਚਮਕਾਏਗਾ, ਅੱਛਾ ਕਰੇਗਾ, ਮਿਹਨਤ ਅਨੁਸਾਰ ਫਲ ਮਿਲੇਗਾ, ਪੈਸੇ ਅੱਛੇ ਕਮਾਓਗੇ ਤੁਸੀਂ, ਕੌਨਫੀਡੈਂਸ ਵਧੇਗਾ, ਕੋਈ ਨਵੇਂ ਕੰਮ ਦੀ ਆਫਰ ਮਿਲ ਸਕਦੀ ਹੈ ਤੁਹਾਨੂੰ। ਤਾਂ ਕਹਿ ਸਕਦੇ ਹਾਂ ਆਪਾਂ ਅੱਛੇ ਲੋਕਾਂ ਨਾਲ ਸੰਬੰਧ, ਨੇਮ ਫੇਮ ਤੇ ਨਾਲ ਤਰੱਕੀ ਲਈ ਤੁਹਾਡੇ ਅਵਸਰ ਕਾਫੀ ਖੁੱਲ ਜਾਣਗੇ ਬ੍ਰਹਿਸਪਤ ਦੇ ਸੂਰਜ ਦੇ ਨਕਸ਼ਤਰ 'ਚ ਬੈਠਣ ਕਰਕੇ। ਪਰ ਬਜ਼ੁਰਗਾਂ ਦੀ ਸਿਹਤ ਖਰਾਬ, ਸਾਹ ਦੀ ਪ੍ਰੋਬਲਮ ਤੇ ਹਸਪੀਟਲ ਦੇ ਚੱਕਰ ਇਹ ਲੱਗ ਸਕਦੇ ਆ, ਵਜ੍ਹਾ ਕੋਈ ਵੀ ਹੋਵੇ। ਚੇਂਜ ਆਫ ਪਲੇਸ ਲਈ, ਕੰਮਕਾਰ ਜਗ੍ਹਾ ਚੇਂਜ ਕਰਨ ਲਈ ਵੀ ਸਮਾਂ ਠੀਕ ਹੈ। ਤੁਹਾਡਾ ਮਨ ਥੋੜਾ ਉਖੜੇਗਾ ਕਿ ਕੁਝ ਕੰਮਕਾਰ ਚੇਂਜ ਕੀਤਾ ਜਾਵੇ। ਵਰਗੋ ਕੰਨਿਆ ਰਾਸ਼ੀ ਵਾਲੇ, ਕੰਨਿਆ ਰਾਸ਼ੀ ਦੇ ਲਈ ਸੂਰ ਬ੍ਰਹਿਸਪਤ ਦਾ ਸੂਰਜ ਦੇ ਨਕਸ਼ਤਰ 'ਚ ਬੈਠਣਾ ਵਿਦੇਸ਼ ਯਾਤਰਾ ਲਈ ਤਾਂ ਚੰਗਾ ਹੀ ਆ, ਪਰ ਥੋੜੀ ਜਿਹੀ ਖੱਜਲ ਖੁਆਰੀ ਤੇ ਘਰੇਲੂ ਕੰਮਾਂ ਦੀ ਛੇੜਛਾੜ ਜੋ ਹੈ ਉਹ ਤੁਹਾਨੂੰ ਥੋੜਾ ਡਿਸਟਰਬ ਕਰੇਗੀ। ਮਾਤਾ ਦੀ ਸਿਹਤ ਵੀ ਥੋੜੀ ਖਰਾਬ ਰਹੇਗੀ। ਗੁੱਸੇ ਦੀ ਵਜ੍ਹਾ ਨਾਲ ਜੀਵਨ ਸਾਥੀ ਨਾਲ ਸੰਬੰਧਾਂ 'ਚ ਤਣਾਅ ਵੱਧ ਸਕਦਾ ਹੈ। ਤਾਂ ਇਹ ਤੇ ਤੁਹਾਡੇ ਆਪਣੇ ਹੱਥ 'ਚ ਹੈ ਤੇ ਤੁਸੀਂ ਆਪਣੇ ਗ੍ਰਹਿ ਕਿਵੇਂ ਸੈੱਟ ਕਰਨੇ ਆ, ਹਨਾ? ਤਾਂ ਉਹਦੇ ਲਈ ਤੁਸੀਂ ਕੀ ਕਰਨਾ ਹੈ, ਕੰਨਿਆ ਰਾਸ਼ੀ ਵਾਲਿਆਂ ਦੇ ਬੁੱਧ ਪਹਿਲਾਂ ਤੋਂ ਅੱਠਵੇਂ ਚੱਲਦਾ ਪਿਆ, ਤਾਂ ਹੋਰ ਜ਼ਿਆਦਾ ਪਰੇਸ਼ਾਨੀ ਨਾ ਹੋਵੇ ਤਾਂ ਗਊਸ਼ਾਲਾ ਕਦੇ-ਕਦੇ ਕੁਝ ਨਾ ਕੁਝ ਦਿੰਦੇ ਰਹੋ। ਕਿਸੇ ਨੇ ਕਿਹਾ ਕਿ ਅਸੀਂ ਵਿਦੇਸ਼ 'ਚ ਗਊਆਂ ਨੂੰ ਕੁਝ ਖਿਲਾ ਨਹੀਂ ਸਕਦੇ, ਤਾਂ ਉਹਦੇ ਲਈ ਕੀ ਕਰ ਸਕਦੇ ਆ, ਤਾਂ ਉਹ ਚੀਜ਼ਾਂ ਤੁਸੀਂ ਜਲ ਪ੍ਰਵਾਹ ਵੀ ਕਰ ਸਕਦੇ ਹੋ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲੇ, ਸੂਰਜ ਬ੍ਰਹਿਸਪਤ ਤੇ ਬ੍ਰਹਿਸਪਤ ਦਾ ਜੋ ਤਕਰੀਬਨ ਬ੍ਰਹਿਸਪਤ ਦਾ ਸੂਰਜ ਦੇ ਨਕਸ਼ਤਰ 'ਚ ਬੈਠਣਾ ਤੁਲਾ ਰਾਸ਼ੀ ਵਾਲਿਆਂ ਦੇ ਲਈ ਪੇਮੈਂਟ ਫਸਾ ਸਕਦਾ ਹੈ, ਕਿਉਂਕਿ ਪਹਿਲਾਂ ਤੋਂ ਹੀ ਸੂਰਜ ਤੇ ਬ੍ਰਹਿਸਪਤ ਤੁਹਾਡੇ ਅੱਠਵੇਂ ਸਥਾਨ 'ਚ ਆ। ਕੀਮਤੀ ਚੀਜ਼ਾਂ ਗੁੰਮ ਹੋ ਸਕਦੀਆਂ ਨੇ। ਕੀਮਤੀ ਚੀਜ਼ਾਂ ਦੇ ਗੁੰਮ ਹੋਣ ਕਰਕੇ ਥੋੜਾ ਨੁਕਸਾਨ ਹੋਣ ਦਾ ਡਰ, ਚੋਰੀ ਦਾ ਡਰ, ਪਰੇਸ਼ਾਨੀ ਬਦਨਾਮੀ ਦਾ ਡਰ ਥੋੜਾ ਬਣਿਆ ਰਹੇਗਾ। ਤਾਂ ਇਹ ਸਹੀ ਕਰਨ ਦੇ ਲਈ ਬੇਸ਼ੱਕ ਸ਼ੁੱਕਰ ਬੁੱਧ ਦੇ ਨਾਲ ਸੱਤਵੇਂ ਸਥਾਨ 'ਚ ਤੁਸੀਂ ਆਪਣੇ ਆਪ ਨੂੰ ਸੰਭਾਲ ਲਓਗੇ, ਕਲੈਰਿਟੀ ਤੇ ਬੜੀ ਵਧੀਆ ਤੁਸੀਂ ਅਗਲੇ ਨੂੰ ਆਪਣਾ ਪੱਖ ਵੀ ਸਹੀ ਤਰੀਕੇ ਨਾਲ ਰੱਖੋਗੇ। ਪਰ ਜੋ ਬ੍ਰਹਿਸਪਤ ਸੂਰਜ ਦੇ ਨਕਸ਼ਤਰ 'ਚ ਜਾ ਰਿਹਾ ਹੈ, ਕ੍ਰਿਤਿਕਾ ਨਕਸ਼ਤਰ 'ਚ, ਤਾਂ ਉਹ ਤੁਹਾਡੀ ਸਿਹਤ ਨਾ ਖਰਾਬ ਕਰੇ, ਜ਼ਿਆਦਾ ਪਰੇਸ਼ਾਨ ਨਾ ਹੋਵੋ ਤੁਸੀਂ, ਚੀਜ਼ਾਂ ਗੁੰਮ ਨਾ ਹੋਣ, ਤਾਂ ਉਹਦੇ ਲਈ ਕਦੇ-ਕਦੇ ਬ੍ਰਹਿਸਪਤ ਯਾਨੀ ਬਜ਼ੁਰਗਾਂ ਨੂੰ, ਕਿਸੇ ਜ਼ਰੂਰਤਮੰਦ ਬਜ਼ੁਰਗ ਜੋ ਲੇਬਰ ਦਾ ਕੰਮ ਕਰਦਾ ਹੋਵੇ, ਖਾਣਾ ਖਿਲਾਓ।
ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਜੋ ਬ੍ਰਹਿਸਪਤ ਹੈ ਉਹ ਸੂਰਜ ਦੇ ਨਕਸ਼ਤਰ 'ਚ, ਕ੍ਰਿਤਿਕਾ ਨਕਸ਼ਤਰ, ਕ੍ਰਿਤਿਕਾ ਨਕਸ਼ਤਰ ਜੋ ਹੈ ਮੰਗਲ ਦਾ ਮਿੱਤਰ ਹੈ ਤੇ ਸੂਰਜ ਮੰਗਲ ਬਿਲਕੁਲ ਸੱਤਵੇਂ ਸਥਾਨ 'ਚ ਬੈਠੇ ਨੇ। ਸ਼ੁਭ ਫਲ ਦੇਣਗੇ, ਨੁਕਸਾਨ ਨਹੀਂ ਕਰਨਗੇ, ਹੋਰ ਜ਼ਿਆਦਾ ਅੱਛਾ ਹੋ ਜਾਏਗਾ, ਪੜ੍ਹਾਈ 'ਚ ਮਨ ਲੱਗੇਗਾ, ਕਿਤਾਬਾਂ ਪੜ੍ਹਨ ਨੂੰ ਮਨ ਲੱਗੇਗਾ, ਗਿਆਨ 'ਚ ਵਾਧਾ ਹੋਏਗਾ। ਤੇ ਲਵੋ ਨਾ ਗਿਆਨ ਤੇ ਲੈਣਾ ਚਾਹੀਦਾ ਹੈ। ਗਿਆਨ ਦੀ, ਪੜ੍ਹਨ ਦੀ, ਪੜ੍ਹਾਈ ਦੀ, ਕੋਈ ਚੀਜ਼ ਰਿਸਰਚ ਕਰਨ ਦੀ, ਸਰਚ ਕਰਨ ਦੀ, ਹੈ ਨਾ, ਉਸ ਚੀਜ਼ ਨੂੰ ਸਮਝਣ ਦੀ ਕੋਈ ਉਮਰ ਥੋੜ੍ਹੀ ਹੈ, ਕੋਈ ਉਮਰ ਨਹੀਂ। ਕਿਸੇ ਵੀ ਉਮਰ ਦੇ ਤੁਸੀਂ ਪੜ੍ਹੋ, ਜ਼ਰੂਰ ਪੜ੍ਹੋ ਤੇ ਕਿਤਾਬਾਂ ਆਰਡਰ ਕਰੋਗੇ ਤੁਸੀਂ ਔਰ ਵਧੀਆ ਵਧੀਆ ਚੀਜ਼ਾਂ ਦੇਖੋਗੇ, ਚੰਗਾ ਸ਼ਾਪਿੰਗ ਵੀ ਹੋਏਗੀ, ਵਧੀਆ ਠੀਕ ਚੱਲ ਰਹੇ ਆ ਕੁਛ। ਸੂਰਜ ਦੇ ਨਕਸ਼ਤਰ 'ਚ ਬੈਠ ਕੇ ਬ੍ਰਹਿਸਪਤ ਤੁਹਾਨੂੰ ਕੋਈ ਖਰਾਬ ਨਹੀਂ ਕਰਨ ਵਾਲਾ। ਬਸ ਹਾਂ, ਅਗਰ ਤੁਸੀਂ ਕੋਈ ਸਰਕਾਰੀ ਟੈਸਟ ਦੇਣਾ ਤਾਂ ਜ਼ਰੂਰ ਦੇ ਦਿਓ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਕ੍ਰਿਤਿਕਾ ਨਕਸ਼ਤਰ ਜੋ ਹੈ ਬ੍ਰਹਿਸਪਤ ਛੇਵੇਂ ਖਾਨੇ ਵਿੱਚ, ਜੋ ਸਿਹਤ ਸੂਰਜ ਦੇ ਨਾਲ ਬੈਠਾ ਹੈ, ਕਿਸਮਤ ਦੇ ਮਾਲਕ ਨਾਲ, ਪਰ ਹੁਣ ਗੁਰੂ ਵੀ ਸੂਰਜ ਦੇ ਨਕਸ਼ਤਰ 'ਚ ਆ ਕੇ ਬਹੁਤ ਅੱਛਾ ਕਰੇਗਾ। ਸਭ ਛੱਡ ਛਡਾ ਕੇ ਚਲੋ ਜੀ ਬਾਹਰ ਘੁੰਮਣ ਜਾਂਦੇ ਆ, ਚਾਹੇ ਰਹਿਣ ਜਾਂਦੇ ਆ ਜਾਂ ਵੀਜ਼ਾ ਹੀ ਲਵਾ ਲੈਂਦੇ ਆ, ਬਸ ਇਦਾਂ ਦੀ ਸੋਚ ਬਣ ਜਾਣੀ ਹੈ। ਤੇ ਨਾਲ ਵਿਰੋਧੀ ਵੀ ਬਿਲਕੁਲ ਵੀ ਤੁਹਾਡਾ ਕੁਝ ਨਹੀਂ ਵਿਗਾੜ ਸਕਣਾ ਹੁਣ। ਤੇ ਨਾਲ ਸਭ ਤੋਂ ਜ਼ਰੂਰੀ ਕੀ ਹੈ, ਗਰਮੀ ਦੀ ਵਜ੍ਹਾ ਨਾਲ ਲੀਵਰ ਦੀ ਤੇ ਥੋੜੀ ਹਾਜ਼ਮੇ ਦੀ ਪ੍ਰੋਬਲਮ ਤੁਹਾਨੂੰ ਤੰਗ ਕਰੇਗੀ। ਉਹਦੇ ਲਈ ਤੁਸੀਂ ਸੰਭਲ ਸੰਭਲ ਕੇ ਚੱਲਣਾ ਹੈ, ਆਪਣੇ ਖਾਣ ਪੀਣ ਦਾ ਧਿਆਨ ਰੱਖਣਾ ਹੈ, ਮੋਟਾਪੇ ਤੇ ਕੰਟਰੋਲ ਰੱਖਣਾ ਹੈ, ਤਾਂ ਹੀ ਕਹਿ ਸਕਦੇ ਹਾਂ ਆਪਾਂ ਕਿ ਸਹੀ ਰਿਜ਼ਲਟ ਤੁਹਾਨੂੰ ਮਿਲਣਗੇ। ਕੈਪਰੀਕੌਰਨ ਮਕਰ ਰਾਸ਼ੀ ਵਾਲਿਆਂ ਦੇ ਲਈ ਬ੍ਰਹਿਸਪਤ ਦਾ ਸੂਰਜ ਦੇ ਨਕਸ਼ਤਰ 'ਚ ਬੈਠਣਾ ਸ਼ੁਭ ਨਹੀਂ ਹੈ। ਬ੍ਰਹਿਸਪਤ ਤੁਹਾਡੇ ਤੀਜੇ ਖਾਨੇ ਦਾ ਮਾਲਕ ਹੈ, ਬ੍ਰਹਿਸਪਤ ਤੁਹਾਡੇ ਬਾਰ੍ਹਵੇਂ ਖਾਨੇ ਦਾ ਮਾਲਕ ਹੈ। ਪਰ ਇਹ ਹੈ ਕਿ ਮਕਰ ਰਾਸ਼ੀ ਵਾਲਿਆਂ ਦੇ ਲਈ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਏਗਾ, ਪਰ ਧੋਖੇ ਵਾਲੇ ਸਟਾਰਸ ਨੇ ਆਪਣੇ ਕੁਝ ਨਾ ਕੁਝ ਕਿਸੇ ਤਰ੍ਹਾਂ ਦਾ ਸਰਕਲ ਵੱਲੋਂ ਧੋਖਾ, ਕੋਈ ਨੁਕਸਾਨ ਦਾ ਡਰ, ਕੋਈ ਨੁਕਸਾਨ ਹੋ ਸਕਦਾ ਹੈ, ਕਿਉਂਕਿ ਸੋਚ ਅੱਛੀ ਹੈ, ਕੰਮ ਅੱਛਾ ਹੈ। ਸੂਰਜ ਤੇ ਬ੍ਰਹਿਸਪਤ ਪੰਜਵੇਂ ਸਥਾਨ ਵਿੱਚ, ਆਪਾਂ ਪਹਿਲਾਂ ਹੀ ਦੱਸਿਆ ਕਿ ਪੇਟ ਦੀ ਪ੍ਰੋਬਲਮ, ਗਰਮੀ, ਤੇ ਹੁਣ ਬ੍ਰਹਿਸਪਤ ਵੀ ਸੂਰਜ ਦੇ ਨਕਸ਼ਤਰ 'ਚ ਆ ਗਿਆ ਤੇ ਕੋਈ ਆਪਣਾ ਸਰਕਲ, ਤੀਜੇ ਖਾਨੇ ਦਾ ਮਾਲਕ, ਭੈਣ ਭਾਈ ਦਾ ਕਾਰਕ, ਕੋਈ ਵੀ ਗ੍ਰਹਿ ਤੁਹਾਡੇ ਵਿਰੁੱਧ 'ਚ ਖੜਾ ਹੋ ਕੇ ਕੋਈ ਬਦਨਾਮੀ, ਪਰੇਸ਼ਾਨੀ ਦਾ ਕਾਰਨ ਬਣ ਸਕਦਾ ਹੈ। ਤਾਂ ਮਕਰ ਰਾਸ਼ੀ ਵਾਲਿਆਂ ਨੇ, ਕਿਉਂਕਿ ਸੂਰਜ ਤੁਹਾਡਾ ਅਸ਼ਟਮੇਸ਼ ਹੈ, ਪੇਟ ਪੰਜਵੇਂ ਸਥਾਨ ਵਿੱਚ, ਸੋਚ ਸਥਾਨ 'ਚ ਬੈਠਾ ਹੈ, ਤਾਂ ਬੋਲਣ ਤੋਂ ਪਹਿਲਾਂ ਦਸ ਵਾਰ ਸੋਚਣਾ ਹੈ, ਡਿਸੀਜਨ ਆਪਣੇ ਪਰਿਵਾਰ ਦੀ ਸਲਾਹ ਨਾਲ ਲੈਣੇ ਨੇ, ਮਨ ਦੀ ਬਜਾਏ ਦਿਮਾਗ ਨਾਲ ਚੱਲਣਾ ਹੈ ਤੇ ਬ੍ਰਹਿਸਪਤ ਨੂੰ ਸ਼ੁਭ ਕਰਨ ਲਈ ਕਦੇ-ਕਦੇ ਪੀਲੇ ਫੁੱਲ ਧਾਰਮਿਕ ਸਥਾਨ ਤੇ ਚੜਾਉਂਦੇ ਰਹਿਣੇ ਨੇ ਤੇ ਪਿਤਾ ਨੂੰ ਦੀ ਪੈਰੀਂ ਹੱਥ ਲਾਉਂਦੇ ਰਹਿਣਾ। ਅਕਿਊਰਸ ਕੁੰਭ ਰਾਸ਼ੀ ਵਾਲਿਆਂ ਦੇ ਲਈ ਬ੍ਰਹਿਸਪਤ ਜੋ ਹੈ ਧਨ ਹੈ, ਇਨਕਮ ਹੈ, ਪੈਸਾ ਹੈ ਤੇ ਬ੍ਰਹਿਸਪਤ ਸੂਰਜ ਦੇ ਨਕਸ਼ਤਰ 'ਚ ਚਲੇ ਗਿਆ ਸੱਤਵੇਂ ਖਾਨੇ। ਨਵਾਂ ਬਿਜ਼ਨਸ ਕਰਨ ਵਾਲੇ ਹੋ ਤੁਸੀਂ, ਨਵੀਂ ਆਫਰ ਆਉਣ ਵਾਲੀ ਹੈ ਤੁਹਾਨੂੰ, ਖੂਬ ਪੈਸਾ ਕਮਾਉਣ ਦੇ ਲਈ ਇੱਕ ਨਵੀਂ ਤਕਨੀਕ ਹੱਥ ਆਈ ਹੈ, ਬਸ ਉਹਦੀ ਵਜ੍ਹਾ ਨਾਲ ਤੁਸੀਂ ਖੁਸ਼ ਹੋ ਜਾਓ। ਇਹ ਬ੍ਰਹਿਸਪਤ ਸੂਰਜ ਦੇ ਨਕਸ਼ਤਰ 'ਚ ਤੁਹਾਨੂੰ ਕਾਫੀ ਅੱਛੀ ਇਨਕਮ, ਕਾਫੀ ਅੱਛੀ ਸੋਚ, ਕਾਫੀ ਅੱਛਾ ਪ੍ਰੋਜੈਕਟ ਤੁਹਾਨੂੰ ਹੱਥ 'ਚ ਆਉਣ ਮਿਲ ਸਕਦਾ ਕਿ ਆਹ ਕੰਮ ਕਰ ਲੈਂਦੇ ਹਾਂ, ਹੁਣ ਇਹ ਵਧੀਆ ਹੋ ਜਾਣਾ, ਬਿਲਕੁਲ ਅੱਛਾ ਹੋ ਜਾਏਗਾ। ਸੋਚ ਅੱਛੀ ਤੇ ਸਾਰਾ ਕੁਝ ਅੱਛਾ, ਕਿਉਂਕਿ ਸ਼ਨੀ ਜੋ ਹੈ ਇਹ ਤੀਸਰੀ ਦ੍ਰਿਸ਼ਟੀ ਨਾਲ ਬੁੱਧ ਸ਼ੁੱਕਰ ਨੂੰ ਦੇਖ ਰਿਹਾ, ਤਾਂ ਇਸ ਕਰਕੇ ਪੈਸੇ ਵੱਲੋਂ ਕੋਈ ਕਮੀ ਨਹੀਂ, ਬਸ ਕੰਮ ਕਰ ਲੈਣਾ ਹੈ, ਰਸਤੇ ਤੁਹਾਡੇ ਖੁੱਲ੍ਹਦੇ ਹੀ ਜਾਣਗੇ। ਠੀਕ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲੇ, ਮੀਨ ਰਾਸ਼ੀ ਦੇ ਲਈ ਜੋ ਬ੍ਰਹਿਸਪਤ ਤੁਹਾਡੇ ਲਗਨ ਦਾ ਮਾਲਕ ਜਾ ਰਿਹਾ ਸੂਰਜ ਦੇ ਨਕਸ਼ਤਰ 'ਚ, ਬਹੁਤ ਅੱਛਾ। ਪਿੱਠ ਥਪਥਪਾਈ ਜਾਏਗੀ ਤੁਹਾਡੇ ਕੀਤੇ ਕੰਮਾਂ ਲਈ, ਹਿੰਮਤ ਤੁਹਾਡੀ ਡਬਲ ਨਹੀਂ ਟ੍ਰਿਪਲ ਹੋਣ ਵਾਲੀ ਹੈ। ਲੋਕਾਂ ਦੀ ਹੁਣ ਤੁਸੀਂ ਪਰਵਾਹ ਕਰਨੀ ਕੋਈ ਨਹੀਂ ਕਿ ਕੋਈ ਕੀ ਕਹਿ ਰਿਹਾ, ਸਰਕਲ ਕੀ ਕਹਿ ਰਿਹਾ। ਅਸੀਂ ਆਪਣਾ ਦੇਖਣਾ, ਆਪਣਾ ਸੋਚਣਾ, ਆਪਣੇ 'ਚ ਰਹਿਣਾ ਤੇ ਸਾਨੂੰ ਇਹਦੇ ਵਿੱਚ ਆਹ ਚੀਜ਼ ਹੋ ਜਾਣੀ ਹੈ। ਬਸ ਆਪਣਾ ਰਸਤਾ ਤੁਸੀਂ ਚੁਣ ਰਹੇ ਹੋ, ਉਸ ਰਸਤੇ ਤੇ ਤੁਰੋ। ਕੋਈ ਕੀ ਕਹਿੰਦਾ, ਕੋਈ ਤੁਹਾਨੂੰ ਡਿਸਟਰਬ ਕਰ ਰਿਹਾ, ਉਹਦੀ ਹੁਣ ਤੁਸੀਂ ਪਰਵਾਹ ਕਰਨੀ ਕੋਈ ਨਹੀਂ, ਠੀਕ। ਤੇ ਵਿਰੋਧੀਆਂ ਦੀਆਂ ਉਂਗਲੀਆਂ ਆਪਣੇ ਆਪ ਹੀ ਨੀਚੇ ਹੋ ਜਾਣੀਆਂ ਨੇ ਤੁਹਾਡੀ ਸਕਸੈਸ ਦੇਖ ਕੇ। ਤੇ ਕਿਉਂਕਿ ਮੰਗਲ ਪਹਿਲਾਂ ਤੋਂ ਲਗਨ ਵਿੱਚ ਹੈ, ਰਾਹੂ ਹਾਥੀ ਨੂੰ ਕੰਟਰੋਲ ਕੀਤਾ ਹੋਇਆ, ਬੁੱਧ ਸ਼ੁੱਕਰ ਧਨ ਦੇ ਰਿਹਾ, ਹਿੰਮਤ ਸੂਰਜ ਤੇ ਗੁਰੂ ਨੇ ਦੇ ਦੇਣੀ ਹੈ, ਨਾਲ ਨਕਸ਼ਤਰ ਦੇ ਮਾਲਕ ਨੇ ਦੇ ਦੇਣੀ, ਤੇ ਬਸ ਚੱਲਣ ਦੀ ਜ਼ਰੂਰਤ ਹੈ, ਬਾਕੀ ਸਭ ਕੁਝ ਸ਼ੁਭ ਹੈ ਤੁਹਾਡੇ ਲਈ, ਠੀਕ ਹੈ। ਚਲੋ ਹੁਣ ਆਪਾਂ ਜਾਣਦੇ ਹਾਂ ਕਿ ਇਹ ਜੋ ਗੁਰੂ ਤੇ ਸੂਰਜ ਦੀ ਯੁਤੀ ਤੇ ਜੋ ਸੂਰਜ ਦਾ ਨਕਸ਼ਤਰ ਹੈ ਉਹਦੇ ਲਈ ਕੀ ਕਰਨਾ। ਇੱਕ ਤਾਂਬੇ ਦਾ ਪੈਸਾ ਸਾਰੇ ਰਾਸ਼ੀਆਂ ਵਾਲੇ ਆਪਣੇ ਕੋਲ ਰੱਖ ਸਕਦੇ ਆ। ਇਸ ਦਾ ਤੁਹਾਨੂੰ ਇਹ ਦੋਨਾਂ ਦੀ ਯੁਤੀ ਤੇ ਨਕਸ਼ਤਰ ਦਾ ਬੈਸਟ ਰਿਜ਼ਲਟ ਮਿਲ। ਗਰਮੀ ਤੋਂ ਦੇਖੋ, ਗਰਮੀ ਤੋਂ ਤੇ ਤੁਸੀਂ ਬਚਣਾ ਹੀ ਹੈ, ਦੋਨੋਂ ਗਰਮ ਗ੍ਰਹਿ ਨੇ। ਥੋੜਾ ਗੁੱਸੇ ਤੇ ਕੰਟਰੋਲ ਰੱਖਣਾ, ਬੀਪੀ ਬੂਪੀ ਵਧੇਗਾ ਕਾਫੀ ਲੋਕਾਂ ਦੇ, ਥੋੜਾ ਪ੍ਰੋਬਲਮ ਆਏਗੀ, ਹਨਾ, ਤਾਂ ਇਸ ਕਰਕੇ ਥੋੜਾ ਧਿਆਨ ਰੱਖੋ। ਤੇ ਚਲੋ ਆਪਾਂ ਜਨਮ ਪੱਤਰੀ ਤੇ ਚਰਚਾ ਕਰਨੀ ਆ ਅੱਜ ਇੱਕ, ਉਹ ਇਹ ਆ ਕਿ ਨਾਮ ਹੈ ਤਲਵਿੰਦਰ ਸਿੰਘ, ਸਤਾਈ ਮਈ ਉੱਨੀ ਸੌ ਅਠਾਸੀ, ਸਤਾਈ ਮਈ ਉੱਨੀ ਸੌ ਅਠਾਸੀ, ਦਸ ਵਜੇ ਸਵੇਰੇ ਰੋਪੜ, ਦਸ ਵਜੇ ਸਵੇਰੇ ਰੋਪੜ। ਕਹਿੰਦੇ ਗੁੱਸਾ ਬਹੁਤ ਆਉਂਦਾ ਤੇ ਕਰਜ਼ੇ ਤੋਂ ਪਰੇਸ਼ਾਨ ਹੈ। ਸੁਣੋ ਧਿਆਨ ਨਾਲ, ਕਰਕ ਲਗਨ ਹੈ ਤੁਹਾਡਾ, ਚਾਰ ਨੰਬਰ ਦਾ ਲਗਨ। ਚਾਰ ਨੰਬਰ ਵਾਲੇ ਚੰਦਰਮਾ ਦਾ ਮਾਲਕ ਹੁੰਦਾ ਚਾਰ ਨੰਬਰ, ਤੇ ਗੁੱਸਾ ਬਹੁਤ ਨਹੀਂ ਆਉਂਦਾ। ਮੰਗਲ ਰਾਹੂ ਦਾ ਅੰਗਾਰਕ ਯੋਗ ਅੱਠਵੇਂ ਸਥਾਨ ਵਿੱਚ ਹੈ, ਤਾਂ ਇਸ ਕਰਕੇ ਇਰੀਟੇਸ਼ਨ ਹੁੰਦੀ ਹੈ। ਜੋ ਸੋਚਿਆ ਜਿਸ ਮੁਤਾਬਕ ਸਹੀ ਚੀਜ਼ਾਂ ਨਾ ਹੋਣ ਤਾਂ ਪਰੇਸ਼ਾਨੀਆਂ ਹੁੰਦੀਆਂ। ਹੁਣ ਇੱਕ ਗੱਲ ਕਹੂੰਗੀ ਮੈਂ ਤੁਹਾਨੂੰ ਕਿ ਤੁਹਾਡੀ ਜਨਮ ਪੱਤਰੀ ਦੇ ਵਿੱਚ ਤੁਸੀਂ ਹਰ ਕਿਸੇ ਦਾ ਕਰਦੇ ਹੋ, ਪਰ ਇੱਕ ਬੜੀ ਲੋਕਾਂ ਦੀ ਇਹ ਰਹਿੰਦੀ ਹੈ ਕਿ ਅਸੀਂ ਸਭ ਦਾ ਕਰਦੇ ਹਾਂ, ਅਸੀਂ ਚੰਗਾ ਕਰਦੇ ਹਾਂ, ਪਰ ਸਾਡੇ ਨਾਲ ਚੰਗਾ ਕਿਉਂ ਨਹੀਂ ਹੁੰਦਾ? ਕਿਹਨੂੰ ਕਵਾਂਗੇ? ਚੰਗਾ ਕੀ ਹੈ, ਮਾੜਾ ਕੀ ਹੈ? ਕੁਝ ਵੀ ਨਹੀਂ ਹੈ। ਸਾਡੀ ਸੋਚ ਹੈ। ਜਿੱਦਾਂ ਦੇ ਲੋਕ ਨੇ ਜੋ ਤੁਹਾਡੇ ਨਾਲ ਜਿੱਦਾਂ ਡੀਲ ਕਰ ਰਿਹਾ, ਉਦਾਂ ਦੀ ਡੀਲ ਕਰੋ ਨਾ ਅਗਲੇ ਨੂੰ। ਦਰਪਣ ਸਾਡੇ ਸਾਹਮਣੇ ਤੋਂ ਸਾਨੂੰ ਆਪਣਾ ਆਪਣਾ ਹੀ ਦਿਖਦਾ ਹੈ, ਠੀਕ? ਤੇ ਜੋ ਜਿਸ ਤਰ੍ਹਾਂ ਦਿਖ ਰਿਹਾ ਹੈ ਅਸੀਂ ਉਸ ਨੂੰ ਉਸੇ ਤਰ੍ਹਾਂ ਸਹੀ ਕਰ ਲੈਂਦੇ ਹਾਂ। ਮੰਨ ਲਓ ਸ਼ੀਸ਼ਾ ਦੇਖ ਰਹੇ ਹਾਂ ਤੇ ਜਿੱਦਾਂ ਸਾਨੂੰ ਸਹੀ ਲੱਗਦਾ ਅਸੀਂ ਆਪਣੇ ਆਪ ਨੂੰ ਸਹੀ ਕਰਦੇ ਹਾਂ, ਤੇ ਜਿੱਦਾਂ ਦਾ ਕੋਈ ਹੈ ਨਾ ਉੱਦਾਂ ਆਪਣੇ ਆਪ ਨੂੰ ਸਹੀ ਕਰ ਲਓ ਉਸ ਤਰੀਕੇ ਨਾਲ, ਸਹੀ ਹੈ। ਜਿੱਦਾਂ ਕੋਈ ਤੁਹਾਨੂੰ ਜਿਸ ਤਰ੍ਹਾਂ ਡੀਲ ਕਰ ਰਿਹਾ, ਜਿੱਦਾਂ ਤੁਹਾਡੀ ਸਮਝ ਹੈ ਉਸ ਮੁਤਾਬਕ ਹੀ ਹਰ ਕਿਸੇ ਨੂੰ ਡੀਲ ਕਰੋ। ਕੋਈ ਇੱਕ ਕਦਮ ਪਿੱਛੇ ਵਧਾ ਰਿਹਾ, ਚਾਰ ਕਦਮ ਦਾ, ਤੁਹਾਨੂੰ ਤੁਹਾਡੀਆਂ ਨੇਕੀਆਂ ਨਹੀਂ ਜੀ ਰਾਸ ਆਉਣੀਆਂ। ਮੁੱਕਦੀ ਗੱਲ। ਦੂਜੀ ਗੱਲ, ਕਰਜ਼ਾ ਤੁਹਾਡੇ ਰਹਿਣਾ ਹੀ ਆ, ਲੈ ਕੇ ਇਸ ਕਰਜ਼ੇ ਨੂੰ ਲੈ ਕੇ ਪਰੇਸ਼ਾਨ ਨਾ ਹੋਵੋ। ਕਾਗਜ਼ ਹੀ ਨੇ, ਬਾਹਲਾ ਇਸ ਦਾ ਬੋਝ ਆਪਣੇ ਦਿਮਾਗ ਤੇ ਨਾ ਪਾਓ।
ਛੇ ਬਦਾਮ ਸ਼ਨੀਵਾਰ ਵਾਲੇ ਦਿਨ। ਕੋਈ ਵੀ ਕੰਮ ਕਰਨਾ ਹੈ ਹਨੇਰ ਪੱਖ 'ਚ ਤੇ ਦੁਪਹਿਰ ਤੋਂ ਬਾਅਦ ਚਾਰ ਵਜੇ ਤੋਂ ਬਾਅਦ ਉਹਦੀ ਪਲੈਨਿੰਗ ਕਰਿਆ ਕਰੋ, ਸ਼ੁਭ ਹੋਣਾ ਸ਼ੁਰੂ ਹੋ ਜੂ। ਚੰਦਰ ਤੁਹਾਡੇ ਲਗਨ ਦਾ ਮਾਲਕ ਹੈ ਤੇ ਮੰਗਲ ਦੀ ਸਪੋਰਟ ਦਿਓ ਇਹਨੂੰ। ਰੈੱਡ ਕਲਰ ਦਾ ਕੱਪੜਾ ਹਮੇਸ਼ਾ ਆਪਣੇ ਕੋਲ ਰੱਖੋ। ਅੜਤਾਲੀ ਦਿਨ ਲਗਾਤਾਰ ਤਾਂਬੇ ਦਾ ਪੈਸਾ ਜਲ ਪ੍ਰਵਾਹ ਕਰੋ। ਗੱਡੀ ਲੈ ਰਹੇ ਹੋ ਤੁਸੀਂ, ਚਾਰ ਪਹੀਆ ਵਾਹਨ ਦਾ ਸੁੱਖ ਮਿਲੇਗਾ ਤੁਹਾਨੂੰ। ਠੀਕ। ਹਾਂ, ਗੁੱਸਾ ਅੱਜ ਕੱਲ੍ਹ ਬਹੁਤ ਆ ਰਿਹਾ ਕਿਉਂਕਿ ਵਰਸ਼ ਕੁੰਡਲੀ 'ਚ ਗ੍ਰਹਿ ਖਰਾਬ ਆਏ ਆ, ਪਰ ਗੁੱਸਾ ਤੁਹਾਨੂੰ ਜ਼ਿਆਦਾ ਆਉਂਦਾ ਨਹੀਂ ਹੈ। ਚਾਂਦੀ ਦਾ ਕੜਾ ਪਾਓ ਇੱਕ ਸੱਜੇ ਹੱਥ 'ਚ, ਠੀਕ। ਤੇ ਸ਼ਨੀ ਦੇ ਲਈ ਛੇ ਬਦਾਮ ਹਰ ਸ਼ਨੀਵਾਰ ਪਾਣੀ 'ਚ ਸੁੱਟੋ। ਰਸੋਈ 'ਚ ਬੈਠ ਕੇ ਖਾਣਾ ਖਾਓ। ਆਪਣੇ ਚੰਦਰ ਦੀ ਮਜ਼ਬੂਤੀ ਦੇ ਲਈ ਪਾਣੀ 'ਚ ਦੁੱਧ ਪਾ ਕੇ ਨਹਾਓ। ਕੁਝ ਚੀਜ਼ਾਂ ਕਾਫੀ ਹੱਦ ਤੱਕ ਸਹੀ ਹੋ ਜਾਣ। ਠੀਕ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।